ਸੌ ਬਾਈ ਦੀਆਂ ਚੋਣਾਂ ਦੇ ਵਿੱਚ ਤਕਰੀਬਨ ਇੱਕੀ ਹਜ਼ਾਰ ਤੋਂ ਵੱਧ ਦੀਆਂ ਵੋਟਾਂ ਦੇ ਮਾਰਜਨ ਨਾਲ ਜਿੱਤਣ ਵਾਲੇ ਸ਼ਾਮ ਚੁਰਾਸੀ ਦੇ ਵਿਧਾਇਕ ਡਾਕਟਰ ਰਵਜੋਤ ਨੂੰ ਅੱਜ ਮੰਤਰੀ ਮੰਡਲ 'ਚ ਸ਼ਾਮਿਲ ਕਰ ਲਿਆ ਗਿਆ ਹੈ ਤੇ ਨਾਲ ਦੀ ਨਾਲ ਜਿਹੜੀਆਂ ਇੱਕ ਪੂਰੀ ਪੰਜਾਬ ਸਰਕਾਰ ਦੇ ਨਾਲ ਜਿਹੜੀ ਸਥਾਨਕ ਸਰਕਾਰਾਂ ਜਿਹੜੀਆਂ ਚੱਲਦੀਆਂ ਨੇ, ਉਹ ਅਹਿਮ ਮੰਤਰਾਲਾ ਜਿਹੜਾ ਕਿਹਾ ਡਾਕਟਰ ਰਵਜੋਤ ਦੇ ਹਿੱਸੇ ਆਇਆ। ਰਵਜੋਤ ਜੀ, ਪੂਰੀ ਮੈਂ ਕਹੂੰਗਾ ਕਿ ਸਰਕਾਰ ਇੱਕ ਵੱਖਰੀ ਤੌਰ ਤੇ ਸਰਕਾਰ ਤੁਹਾਡੇ ਹਿੱਸੇ ਆਈ ਹੈ। ਪਹਿਲਾਂ ਤਾਂ ਮੁਬਾਰਕਾਂ ਸਾਡੇ ਵੱਲੋਂ ਤੁਹਾਨੂੰ।
ਜੀ, ਬਹੁਤ ਬਹੁਤ ਧੰਨਵਾਦ। ਮੈਂ ਉਸ ਅਕਾਲ ਪੁਰਖ ਦਾ, ਪੂਰੀ ਆਪਣੀ ਆਮ ਆਦਮੀ ਪਾਰਟੀ ਹਾਈ ਕਮਾਂਡ ਦਿੱਲੀ ਤੇ ਪੰਜਾਬ ਦਾ ਮੈਂ ਧੰਨਵਾਦ ਕਰਦਾ ਤੇ ਪੂਰੇ ਪੰਜਾਬ ਦਾ ਵੀ ਤੇ ਖਾਸ ਕਰਕੇ ਆਪਣੇ ਹਲਕੇ ਦਾ ਵੀ, ਤੁਹਾਡੇ ਪ੍ਰੈਸ ਵੀਰਾਂ ਦਾ ਵੀ ਧੰਨਵਾਦ ਕਰਦਾ ਕਿ ਤੁਹਾਡੀ ਵਿਸ਼ੇਸ਼ ਦੇ ਨਾਲ, ਪਿਆਰ ਦੇ ਨਾਲ, ਆਸ਼ੀਰਵਾਦ ਦੇ ਨਾਲ ਤੇ ਸਾਨੂੰ ਅੱਜ ਜੋ ਅਹੁਦਾ ਮਿਲਿਆ ਜਾਂ ਜ਼ਿੰਮੇਵਾਰੀ ਮਿਲੀ ਆ ਤੇ ਮੈਂ ਬੜਾ ਖੁਸ਼ ਹਾਂ। ਸਾਡੀ ਫੈਮਿਲੀ ਬੜੀ ਖੁਸ਼ ਹੈ, ਸਾਡਾ ਹਲਕਾ ਬੜਾ ਖੁਸ਼ ਹੈ। ਅਸੀਂ ਪਾਰਟੀ ਦੇ ਸਿਪਾਹੀ ਹਾਂ ਤੇ ਪਾਰਟੀ ਨੂੰ ਜਦੋਂ ਲੱਗਦਾ ਕਿ ਬੰਦਾ ਕੰਮ ਕਰ ਰਿਹਾ, ਇਹਨੂੰ ਪ੍ਰਮੋਟ ਕਰਨਾ ਚਾਹੀਦਾ, ਤਾਂ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ, ਤਾਂ ਸਾਰੀ ਪਾਰਟੀ ਦਾ, ਹਾਈ ਕਮਾਂਡ ਦਾ ਧੰਨਵਾਦ ਕਰਦਾ ਜੀ।
ਦੁਬਾਰਾ ਤੋਂ ਜੁੜੇ ਹੋ ਅੱਜ ਬਾਰਾਂ ਸਾਲਾਂ ਦੇ ਬਾਅਦ ਡਾਕਟਰ ਰਵਜੋਤ ਨੂੰ ਮੈਂ ਕਹੂੰਗਾ ਵੀ ਇਨਾਮ।
ਕਿ ਅਸੀਂ ਮੰਤਰੀ ਬਣੀਏ, ਐਮਐਲਏ ਬਣੀਏ, ਸਾਡੀ ਚਾਹਤ ਇਹੀ ਹੈ ਕਿ ਅਸੀਂ ਪੰਜਾਬ ਦਾ ਆਨੂੰ ਆਪਾਂ ਸੁਧਾਰ ਕਰੀਏ, ਇੱਕ ਹੱਸਦਾ ਵਸਦਾ, ਇੱਕ ਰੰਗਲਾ ਪੰਜਾਬ ਅਸੀਂ ਆਪਾਂ ਬਣਾ ਕੇ ਬਣੀਏ ਬਣਾਈਏ ਆਪਾਂ। ਸੀਐਮ ਹਾਊਸ ਕੈਂਪ ਆਫਿਸ ਦਿੱਲੀ ਤੋਂ ਫੋਨ ਆਇਆ ਸੀਗਾ, ਕਹਿੰਦੇ ਤੁਸੀਂ, ਅਸੀਂ ਤਾਂ ਫੀਲਡ 'ਚ ਹੀ ਸੀਗੇ ਤੇ ਸਾਨੂੰ ਕਹਿੰਦੇ ਤੁਸੀਂ ਉੱਥੇ ਦਿੱਲੀ ਪਹੁੰਚੋ, ਸੀਐਮ ਸਾਹਿਬ ਨੇ ਮੁਲਾਕਾਤ ਕਰਨੀ ਹੈਗੀ ਆ। ਤੇ ਸਾਨੂੰ ਕੋਈ ਹੋਰ ਕੋਈ ਹਿੰਟ ਜਾਂ ਇੰਡੀਕੇਸ਼ਨ ਨਹੀਂ ਸੀਗਾ ਤੇ ਅਸੀਂ ਤਾਂ ਚਲੋ ਕੰਪੇਨ ਕਰਦੇ ਸੀ। ਮੈਂ ਕਿਹਾ ਜਾਂ ਸਾਡੇ ਕੋਈ ਕਮੀ ਪੇਸ਼ੀ ਹੋਣੀ ਜਾਂ ਸਾਨੂੰ ਕੋਈ ਹਲਕਾ ਬਦਲਣਾ ਹੋਣਾ ਜਾਂ ਹਲਕਾ ਹੋਰ ਦੇਣਾ ਹੋਣਾ। ਤੇ ਜਦੋਂ ਉੱਥੇ ਪਹੁੰਚੇ ਸਾਨੂੰ ਤੇ ਨਾਲ ਸਾਡੇ ਕੁਲੀਗ ਕੈਬਨਿਟ ਮੰਤਰੀ ਜਿਹੜੇ ਅੱਜ ਬਣੇ ਹੈਗੇ ਉਹ ਵੀ ਬੈਠੇ ਸੀਗੇ ਤੇ ਮੈਂ ਪੁੱਛਿਆ ਕੀ ਗੱਲ, ਕਹਿੰਦੇ ਸਾਨੂੰ ਵੀ ਕੋਈ ਮੈਸੇਜ ਨਹੀਂ ਲੱਗਿਆ। ਤਾਂ ਫਿਰ ਜੋ ਮਿਲ ਗਏ ਅੰਦਰ ਸੀਐਮ ਸਾਹਿਬ ਕੋ, ਅਰਵਿੰਦ ਕੇਜਰੀਵਾਲ ਜੀ ਕੋ, ਤੇ ਉਹਨਾਂ ਨੇ ਦੱਸਿਆ ਕਿ ਸਾਨੂੰ ਗੁੱਡ ਨਿਊਜ਼ ਦਿੱਤੀ ਤੇ ਕਹਿੰਦੇ ਤਕੜੇ ਹੋ ਕੇ ਤੁਸੀਂ ਆਪਣੇ ਪੰਜਾਬ ਦੀ ਸੇਵਾ ਕਰੋ ਜੀ। ਬਾਰਾਂ ਸਾਲ ਤੋਂ ਇਲੈਕਸ਼ਨ ਹੀ ਕਰਵਾ ਰਹੇ ਆ, ਜ਼ਿੰਮੇਵਾਰੀ ਹੋਏਗੀ ਔਰ ਫਾਰਮ ਦੀ ਗੱਲ ਜ਼ਰੂਰ ਹੋਏਗੀ ਜੀ।
ਜ਼ਿੰਮੇਵਾਰੀ ਤੁਹਾਡੇ ਤੇ ਰਹੇਗੀ, ਜ਼ਿੰਮੇਵਾਰੀ ਤੁਹਾਡੇ ਤੇ ਰਹੇਗੀ। ਸਰ, ਇੱਕ ਆਖਰੀ ਸਵਾਲ ਆ ਤੁਹਾਡੀ, ਇਸ ਜਿਹੜੇ ਬਦਲਾਅ ਨੂੰ ਨਾ, ਚੌਥੀ ਵਾਰ ਹੋਏ ਬਦਲਾਅ ਨੂੰ ਵਿਰੋਧੀ ਕਹਿ ਰਹੇ ਨੇ ਕਿ ਬਿਨਾਂ ਯੋਗਤਾ ਦੇ ਉੱਤੇ ਸਾਰੀ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ, ਅੱਖਾਂ 'ਚ ਘੱਟਾ ਲੋਕਾਂ ਦੇ ਪਾ ਕੇ ਜਾਣਬੁੱਝ ਕੇ ਸਰਕਾਰ ਇੱਕ ਸਿਆਸੀ ਸਟੰਟ ਖੇਡਣ ਦੀ ਕੋਸ਼ਿਸ਼ ਕਰ ਰਹੀ ਹੈ।
ਜੀ, ਮੈਂ ਦੇਖੋ ਇਹਦੇ ਬਾਰੇ ਕੁਝ ਜ਼ਿਆਦਾ ਨਹੀਂ ਕਹੂੰਗਾ ਤੇ ਉਹਨਾਂ ਦੀ ਸੋਚ ਆ, ਉਹਨਾਂ ਦੇ ਕੀ ਕਹਿੰਦੇ ਵਿਊਜ਼ ਹੈਗੇ, ਪਰ ਸਾਡਾ ਜੋ ਮਕਸਦ ਹੈਗਾ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਨੈਸ਼ਨਲ ਕਨਵੀਨਰ ਜੀ ਦਾ, ਉਹਨਾਂ ਨੇ ਸਾਨੂੰ ਇਹੀ ਕਿਹਾ ਕਿ ਜਿਸ ਤੁਸੀਂ ਮਕਸਦ ਲਈ ਤੋਂ ਤੁਸੀਂ ਅੱਗੇ ਆਏ ਹੋ, ਲੋਕਾਂ ਨੇ ਤੁਹਾਨੂੰ ਸੇਵਾ ਦਾ ਮੌਕਾ ਦਿੱਤਾ, ਤੁਸੀਂ ਉਹ ਤਨਦੇਹੀ ਨਾਲ ਤੁਸੀਂ ਪੰਜਾਬ ਦੇ ਲੋਕਾਂ ਦੀ ਸੇਵਾ ਕਰੋ। ਤੇ ਮੈਂ ਅੱਜ ਫਿਰ ਤੁਹਾਡੇ ਮਾਧਿਅਮ ਰਾਹੀਂ ਸਾਰੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਤੇ ਅਸੀਂ ਵਿਸ਼ਵਾਸ ਵੀ ਦਵਾਉਂਦਾ ਉਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਸਾਨੂੰ ਦਿੱਤੀ ਅਸੀਂ ਆਪਾਂ ਪੰਜਾਬ ਦੀ ਸੇਵਾ ਲਈ ਅਸੀਂ ਕਰਾਂਗੇ, ਲਾਵਾਂਗੇ ਆਪਾਂ।
ਬਹੁਤ ਬਹੁਤ ਜੋ ਸਾਡੇ ਨਾਲ ਸੀ, ਕਹਿੰਦੇ ਨੇ ਕਿ ਪੰਜਾਬ ਦੀ ਸੇਵਾ ਬੜੀ ਤਨਦੇਹੀ ਨਾਲ ਕੀਤੀ ਜਾਊਗੀ, ਪਰ ਹੁਣ ਇਸ ਬਦਲਾਅ ਤੋਂ ਬਾਅਦ ਨਤੀਜੇ ਕਿਸ ਰੂਪ ਚ ਆਉਣਗੇ, ਆਉਣ ਵਾਲਾ ਸਮਾਂ ਹੀ ਸਪਸ਼ਟ ਕਰੇਗਾ।
ਧੰਨਵਾਦ, ਸ਼ੁਕਰੀਆ।
ਮੈਂ ਸਰਖਾਬ ਆਪਣੇ ਸਹਿਯੋਗੀ ਹਰਪਾਲ ਦੇ ਨਾਲ ਰੋਜ਼ਾਨਾ ਸਪੋਕਸ।